ਦਿਲ ਕੰਬਾਊ ਹਾਦਸਾ ਹੋਇਆ ਸੀ ਔਰ ਉਹਦੇ ਵਿੱਚ ਦੋ ਜਿਹੜੇ ਪੇਸ਼ੈਂਟ ਹੈ ਉਹ ਅੰਮ੍ਰਿਤਸਰ ਭੇਜੇ ਆ ਅਮਨਦੀਪ ਹਸਪੀਟਲ, ਉਹਨਾਂ ਦੀ ਸਰਜਰੀ ਚੱਲ ਰਹੀ ਹੈ, ਆਸ ਕਰਦੇ ਹਾਂ ਵੀ ਠੀਕ ਹੋ ਜਾਏਗਾ। ਬਾਕੀ ਅ, ਇੱਥੇ ਨੇ ਤੇ ਪੰਜ ਜਿਹੜੀ ਹੈ ਉਹ ਕੈਜੂਅਲਟੀ, ਉਹ ਡੈਥ ਹੋ ਗਈ ਹੈ। ਸੋ ਸਾਡਾ ਉਹਦਾ ਪਰਿਵਾਰਾਂ ਨਾਲ ਹਮਦਰਦੀ ਹੈ ਤੇ ਇਹਨਾਂ ਦੇ ਇਲਾਜ ਵਾਸਤੇ ਇੱਥੇ ਸਾਰਿਆਂ ਨੂੰ ਕਹਿ ਦਿੱਤਾ ਗਿਆ, ਪ੍ਰੋਪਰ ਇਲਾਜ ਪੂਰਾ ਸਹੀ ਮਿਲੇਗਾ। ਸੋ ਬੜਾ ਮੁਸ਼ਕਲ ਸਮਾਂ, ਸਾਰਿਆਂ ਨੇ ਇੱਕ ਦੂਜੇ ਨੇ ਆਪਾਂ ਸਾਥ ਦੇ ਕੇ ਕਰਨਾ ਹੈ।
ਓਵਰ ਸਪੀਡ ਟ੍ਰੈਫਿਕ ਦਾ ਵੀ ਕਰੋਗੇ ਕੁਛ ਕਿ ਨਹੀਂ ਜੀ?
ਆ ਬਿਲਕੁਲ ਜੀ, ਬਿਲਕੁਲ, ਸਾਰਾ ਅ, ਇਹਦੀ ਡੀਸੀ ਸਾਹਿਬ ਨੂੰ ਮੈਂ ਹਦਾਇਤਾਂ ਦਿੱਤੀਆਂ ਤੇ ਅੱਗੇ ਇਹ ਇਹਨਾਂ ਦੀ ਟਰਾਂਸਪੋਰਟ ਦੀ ਵੀ ਮੀਟਿੰਗ ਬੁਲਾਉਣਗੇ ਤੇ ਸਰਕਾਰ ਕੋਲੋਂ ਵੀ ਇਹਦੇ ਲਈ ਕੋਈ ਜੇ ਕਾਨੂੰਨ ਵਿੱਚ ਹੀ ਬਦਲਾਅ ਕਰਾਉਣਾ ਪਏ ਤਾਂ ਕਾਨੂੰਨ 'ਚ ਹੀ ਬਦਲਾਅ ਕਰਾਉਣਾ।
ਅੱਜ ਮਲੋਟ ਦੇ ਵਿੱਚ ਵੀ ਇਦਾਂ ਹੀ ਹੋਇਆ ਕਿ ਸਰਕਾਰੀ ਬੱਸ ਜਿਹੜੀ ਉੱਥੇ ਪਲਟੀ ਹੈ ਜੀ।
ਮਹਿਰਾਜ ਪਿੰਡ ਹੋਇਆ ਜੀ, ਮਹਿਰਾਜ ਪਿੰਡ
ਅੱਛਾ, ਮਲੋਟ ਵੀ ਹੋਇਆ?
ਮਲੋਟ 'ਚ ਸਰਕਾਰੀ।
ਨਾ ਬੱਸ ਪਲਟ ਗਈ ਸਾਈਡ 'ਤੇ।
ਅੱਛਾ, ਹਾਂ, ਨਹੀਂ, ਇਹਦੇ ਲਈ ਮੈਂ ਹਾਈ ਲੈਵਲ ਤੇ ਮੈਂ ਚੀਫ ਸੈਕਟਰੀ ਨਾਲ ਗੱਲ ਕਰਦਾ।